ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਤਬ ਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਨ ਜੋਰ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਗੂੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਜਗਤ ਪਿਤਾ ਜਗਤ ਗੁਰੂ ਆਪ ਨਰੈਣ ਕਲਾਧਾਰ ਜਗ ਮੈਂ ਪਰਵਰਿਓ। ਪਰਮਾਤਮਾ ਦਾ ਸਾਖਸ਼ਾਤ ਰੂਪ ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਧੰਨ ਗੁਰੂ ਪਿਤਾ ਦੀ ਜਪਜੀ ਸਾਹਿਬ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਕਰਦਿਆਂ ਸੋਲ੍ਹਵੀਂ ਪੌੜੀ ਦੀ ਆਪਾਂ ਕੱਲ੍ਹ ਵਿਚਾਰ ਕਰ ਰਹੇ ਸੀਗੇ। ਮਹਾਰਾਜ ਕਹਿੰਦੇ ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ, ਪੰਚੇ ਸੋਹ ਹੈ ਦਰ ਰਾਜਾਨ। ਸੋਹ ਹੈ ਇਸ ਤਰ੍ਹਾਂ ਪੜ੍ਹਨ ਨੂੰ, ਪੰਚੇ ਸੋਹ ਹੈ ਦਰ ਰਾਜਾਨ, ਦੋ ਹਾਹੇ ਨੇ ਹਨਾ, ਹਾਹੇ ਨੂੰ ਸਿਹਾਰੀ ਵੀ ਲੱਗੇ। ਪੰਚੇ ਸੋਹ ਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ, ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਨੈ ਨਾਹੀ ਸ਼ੁਮਾਰ। ਆਪਾਂ ਕੱਲ੍ਹ ਵਿਚਾਰਿਆ ਸੀ, ਜਿਨ੍ਹਾਂ ਨੇ ਸਾਰੀਆਂ ਪੰਦਰਾਂ ਪੌੜੀਆਂ ਕਮਾਈਆਂ ਉਹ ਪੰਚ ਬਣਦੇ ਆ, ਮੁਖੀ ਬਣਦੇ ਨੇ, ਉਹਦੇ ਦਰਬਾਰ ਸੋਹੰਦੇ ਆ।
ਕਰਤੇ ਕੈ, ਪਰ ਉਹ ਉਹ ਕਰਤੇ ਦਾ ਥਾਹ ਨਹੀਂ ਪਾ ਸਕਦੇ, ਉਹਦੇ ਗੁਣ ਗਾ ਗਾ ਕੇ ਆਨੰਦ ਲੈ ਸਕਦੇ ਆ। ਜੇ ਕੋਈ ਮੈਂ ਪਾ ਲਿਆ, ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਨੈ ਨਾਹੀ ਸ਼ੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਇਹ ਤੋਂ ਤਾਂ ਕੱਲ੍ਹ ਆਪਾਂ ਵਿਚਾਰਿਆ ਸੀ, ਉਹ ਜਿਹੜਾ ਧਰਮ ਰੂਪੀ ਬਲਦ ਪਰਮਾਤਮਾ ਨੇ ਨਿਯਮ ਬਣਾ ਕੇ ਰੱਖਿਆ, ਜਿਹਨੂੰ ਸੂਤ ਨੇ ਆਪਣੇ ਧਾਗੇ 'ਚ ਪਰੋਇਆ ਹੋਇਆ ਹੈਗਾ, ਇਹ ਸਾਰਾ ਨਿਯਮ ਦੇ ਅਧੀਨ ਉਹ ਵਾਹਿਗੁਰੂ ਨੇ ਬੰਨ੍ਹ ਕੇ ਰੱਖਿਆ ਹੈਗਾ। ਇੱਥੋਂ ਤੱਕ ਆਪਾਂ ਵਿਚਾਰ ਕੀਤੀ ਸੀ। ਅੱਗੇ ਜਿਸ ਤਰ੍ਹਾਂ ਆਪਾਂ ਨੂੰ ਮਹਾਰਾਜ ਵਿਚਾਰ ਦੇਣਗੇ, ਜਿੰਨੀ ਮਹਾਰਾਜ ਮੱਤ ਦਿੰਦੇ ਆ ਉਨੀ ਆਪਾਂ ਵਿਚਾਰ ਕਰਦੇ ਹਾਂ। ਆਪ ਸਾਰੇ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੇ ਕੋ ਬੁਝੈ ਹੋਵੈ ਸਚਿਆਰ, ਤਬਲੈ ਉਪਰ ਕੀਤਾ ਭਾਰ।
ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਸਨਾਤਨ ਮਤ ਦੀ ਮਿੱਥ ਸੀ ਵੀ ਬਲਦ ਧਰਤੀ ਨੂੰ ਚੱਕੀ ਖੜਾ ਹੈਗਾ ਤੇ ਉਹਦੇ ਥੱਲੇ ਹੋਰ ਬਲਦ ਹੈ। ਕੱਲ੍ਹ ਆਪਾਂ ਇਹ ਸ਼ਬਦ ਸਾਰੇ ਵਿਚਾਰੇ ਸੀ। ਇਹ ਛੇ ਪਦ ਉੱਥੇ ਜਾ ਕੇ ਪੂਰਾ ਹੋਣਾ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਨ ਸੂਤ। ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਇੱਥੇ ਛੇ ਪਦਾਂ ਦਾ ਪ੍ਰਕਰਨ ਪੂਰਾ ਹੁੰਦਾ ਹੈ। ਮਹਾਰਾਜ ਕਹਿੰਦੇ ਜਿਹਨੂੰ ਇਹ ਸਮਝ ਆ ਜੇ, ਜੇ ਕੋ ਬੁੱਝੈ ਹੋਵੈ ਸਚਿਆਰ ਧਵਲੈ ਉੱਪਰ, ਵੀ ਇਹ ਧਵਲ ਕੌਣ ਹੈ, ਇਹ ਕਿਹਦੇ ਆਸਰੇ ਤੇ ਧਰਤੀ ਖੜੀ ਹੈ। ਧਵਲ ਦਾ ਮਤਲਬ ਬਲਦ, ਧੌਲਾ ਬਲਦ, ਚਿੱਟਾ, ਧੌਲ ਦਾ ਚਿੱਟਾ ਵੀ ਆ ਹੁੰਦਾ। ਜੇ ਕੋ ਬੁੱਝੈ, ਜਿਹਨੂੰ ਇਹ ਗੱਲ ਦੀ ਸਮਝ ਆ ਜਾਵੇ ਕਿ ਇਹ ਉਹ ਬਲਦ ਦੀ ਗੱਲ ਨਹੀਂ, ਇਹ ਜਿਹੜਾ ਧਰਮ ਰੂਪੀ ਨਿਯਮ ਹੈ ਮੇਰੇ ਵਾਹਿਗੁਰੂ ਦਾ ਬਲਦ ਹੈਗਾ, ਜਿਹੜਾ ਦਇਆ ਚੋਂ ਪੈਦਾ ਹੋਇਆ ਹੈਗਾ ਤੇ ਜਿਹਨੂੰ ਸੰਤੋਖ ਨੇ ਆਪਣੇ ਸੂਤ 'ਚ ਬੰਨ੍ਹ ਕੇ ਰੱਖਿਆ ਹੋਇਆ ਹੈਗਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਹਨੂੰ, ਜਿਹਨੂੰ ਇਹ ਸਮਝ ਆ ਜਾਂਦੀ ਹੈ ਵੀ ਸਾਰਾ ਬ੍ਰਹਿਮੰਡ ਉਹਨੇ ਇੱਕ ਸੂਤਰ 'ਚ ਪਰੋ ਕੇ ਮਰਜ਼ਾਦਾ ਵਿੱਚ ਧਰਤੀ, ਹਵਾ, ਪਾਣੀ, ਅਗਨ, ਜਿੰਨੇ ਜੀਵ ਜੰਤ ਨੇ ਉਹ ਮਰਜ਼ਾਦਾ 'ਚ ਬੰਨ੍ਹ ਤੇ, ਕੋਈ ਵੀ ਜੀਵ ਮਰਜ਼ਾਦਾ ਨਹੀਂ ਤੋੜਦਾ ਤੇ ਸਾਰੇ ਉਹਦੀ ਮਰਜ਼ਾਦਾ ਦੇ ਵਿੱਚ ਬੱਝੇ ਹੋਏ ਨੇ। ਜਿਹਨੂੰ ਗੱਲ ਦੀ ਸਮਝ ਆ ਜਾਂਦੀ ਹੈ ਉਹ ਫਿਰ ਸਚਿਆਰ ਹੋਏ। ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੈ ਉੱਪਰ ਕੇਤਾ ਭਾਰ। ਉਹਨੂੰ ਸਮਝ ਆ ਜਾਂਦੀ ਹੈ ਕਿ ਇਹ ਬਲਦ ਦੀ ਗੱਲ ਨਹੀਂ, ਇਹ ਪਰਮਾਤਮਾ ਰੂਪੀ ਜਿਹੜਾ ਧਰਮ ਦਾ ਬਲਦ ਹੈ, ਉਹਨੇ ਉਹਦਾ ਜਿਹੜਾ ਭਾਰ, ਉਹਦੇ ਤੇ ਭਾਰ ਕਿੰਨਾ ਹੈ।
ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ।
ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਧਰਤੀ ਦੇ ਥੱਲੇ ਹੋਰ ਧਰਤੀ ਹੈ, ਧਰਤੀ ਦੇ ਥੱਲੇ ਹੋਰ ਧਰਤੀ ਹੈ, ਤਿਸ ਤੇ ਭਾਰ ਤਲੈ। ਫਿਰ ਉਹ ਧਰਤੀ ਨੂੰ ਕਿਹਨੇ ਬੰਨ੍ਹ ਕੇ ਰੱਖਿਆ ਹੋਇਆ? ਜਿੰਨੀ ਧਰਤੀ ਹੈ ਉਦੋਂ ਤਿੰਨ ਗੁਣਾ ਪਾਣੀ ਵੱਧ ਹੈ, ਪਰ ਵਾਹਿਗੁਰੂ ਦੇ ਨਿਯਮ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ। ਸਾਗਰ ਪੰਡੈ ਪਾਇਆ, ਜਿੰਨੇ ਬ੍ਰਹਿਮੰਡ ਦੇਖਦੇ ਹਾਂ, ਖੰਡ ਦੇਖਦੇ ਹਾਂ, ਸੂਰਜ ਹੈ, ਚੰਦਰਮਾ, ਗ੍ਰਹਿ, ਨਛੱਤਰ, ਤਾਰੇ, ਹਰ ਇੱਕ ਖੰਡ ਹੈ ਆਪਣੇ ਨਿਯਮ ਦੇ ਵਿੱਚ ਆਪਣੇ ਥਾਂ ਟਿਕਿਆ ਹੋਇਆ। ਧਰਤੀ ਦੇ ਆਲੇ ਦੁਆਲੇ ਸਾਰੇ ਪਾਸੇ ਪਾਣੀ ਹੈ, ਤੇ ਪਰ ਉਹ ਧਰਤੀ ਨੂੰ ਖਾਂਦਾ ਨਹੀਂ ਹੈ। ਕਿਉਂ? ਪਰਮਾਤਮਾ ਦੇ ਧਰਮ ਰੂਪੀ ਨਿਯਮ ਦੇ ਵਿੱਚ ਬੰਨਿਆ ਹੋਇਆ ਹੈਗਾ। ਅੱਗ, ਪਾਣੀ, ਇਹਨਾਂ ਦਾ ਆਪਸ ਵਿੱਚ ਕੋਈ ਮੇਲ ਨਹੀਂ ਹੈ, ਪਰ ਸਾਰਾ ਕੁਝ ਵਾਹਿਗੁਰੂ ਨੇ ਨਿਯਮ ਦੇ ਵਿੱਚ ਬੰਨਤਾ। ਬਨਸਪਤ ਦੇ ਵਿੱਚ ਅੱਗ, ਧਰਤੀ। ਮਹਾਰਾਜ ਕਹਿੰਦੇ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਇਸ ਤਰ੍ਹਾਂ ਅਖੀਰਲੇ ਬਲਦ ਤੇ ਮਹਾਰਾਜ ਕਿਹਦਾ ਭਾਰ ਹੋਊਗਾ, ਇਸ ਤਰ੍ਹਾਂ ਕੋਈ ਕਹਿ ਨਹੀਂ ਸਕਦਾ ਕਿਹੜੇ ਬਲਦ ਨੇ ਚੱਕਿਆ। ਇਹ ਇੱਕ ਧਰਮ ਹੈ ਜਿਹੜਾ ਪ੍ਰਮਾਤਮਾ ਦਾ ਨਿਯਮ ਬਣਾਇਆ ਹੋਇਆ, ਉਸ ਦੇ ਅਧੀਨ ਸਾਰਾ ਇਹ ਬ੍ਰਹਿਮੰਡ ਬੱਝਿਆ ਖੜਾ ਹੈ।
ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਬੁੜੀ ਕਲਾਮ।
ਜੀ ਜਾਤ ਰੰਗਾ ਕੇ ਨਾਵ, ਸਾਰੇ ਜੀ ਪੈਦਾ ਕੀਤੇ ਹੋਏ ਜੀਵ, ਜਾਤ ਕਿੰਨੀਆਂ ਜਾਤਾਂ ਦੇ, ਜੀ ਜਾਤ ਰੰਗਾਂ ਕੇ ਨਾਵ, ਕਿੰਨੇ ਰੰਗਾਂ ਦੇ, ਕਿੰਨੇ ਜਾਤਾਂ ਦੇ ਤੇ ਕਿੰਨੇ ਜੀਵ ਪੈਦਾ ਕੀਤੇ ਨੇ, ਕਿੰਨੀ ਸ੍ਰਿਸ਼ਟੀ ਮੇਰੇ ਵਾਹਿਗੁਰੂ ਨੇ ਪੈਦਾ ਕੀਤੀ ਹੈ। ਸਭਨਾ ਲਿਖਿਆ ਬੁੜੀ ਕਲਾਮ, ਤੇ ਸਾਰਿਆਂ ਦੇ ਮੱਥੇ ਤੇ ਲੇਖ ਲਿਖੇ ਹੋਏ ਨੇ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਹ ਲੇਖ ਪ੍ਰਮਾਤਮਾ ਨੇ ਸਭ ਦੇ ਸਿਰ ਤੇ ਲਿਖਿਆ, ਕਿੰਨੇ ਜੀਅ ਪੈਦਾ ਕੀਤੇ ਸ੍ਰਿਸ਼ਟੀ 'ਚ, ਕਿੰਨੀਆਂ ਜਾਤਾਂ ਦੇ, ਕਿੰਨੀਆਂ ਕਿਸਮਾਂ ਦੇ। ਤੇ ਇਹ ਵੀ ਅਚਰਜ ਹੈ, ਕੋਈ ਕਿਸੇ ਨਾਲ ਰਲਦਾ ਵੀ ਨਹੀਂ ਹੈ। ਆਪਾਂ ਕਿੰਨੇ ਬੈਠੇ ਹਾਂ, ਕਿਸੇ ਦਾ ਕੋਈ ਚਿਹਰਾ ਨਹੀਂ ਰਲਦਾ, ਸਭ ਵਾਹਿਗੁਰੂ ਨੇ ਵੱਖਰੇ ਹੀ ਬਣਾਏ ਆ। ਜੀ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਬੁੜੀ ਕਲਾਮ, ਤੇ ਸਾਰਿਆਂ ਦੇ ਮੱਥੇ ਤੇ ਲੇਖ ਵਾਹਿਗੁਰੂ ਨੇ ਆਪ ਲਿਖਿਆ। ਜੈਸੀ ਕਲਮ ਬੁੜੀ ਹੈ ਮਸਤਕ, ਤੈਸੀ ਜੀਅੜੇ ਪਾਸ, ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਹੁਕਮ ਪਿਆ ਗਰਵਾਸ। ਮੱਥੇ ਤੇ ਲੇਖ ਲਿਖ ਕੇ ਫੇਰ ਮਾਤਾ ਦੇ ਪੇਟ 'ਚ ਪਾਇਆ। ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਆਪਾਂ ਹੁਣੇ ਦੇ ਵਿੱਚ ਵਿਚਾਰਿਆ, ਉਹਦੇ ਹੱਥ ਦੇ ਵਿੱਚ ਕਲਮ ਹੈ, ਮੱਥੇ ਤੇ ਲੇਖ ਲਿਖ ਕੇ ਫੇਰ ਭੇਜਦਾ। ਹਾਥ ਕਲਮ ਅਗੰਮ ਮਸਤਕ ਲਿਖਾਵਤੀ, ਸਾਰਿਆਂ ਦੇ ਮੱਥੇ ਦੇ ਮਹਾਰਾਜ ਨੇ ਲੇਖ ਲਿਖਿਆ, ਉਹਦੀ ਜਿਹੜੀ ਕਲਮ ਹੈ ਸਾਰਿਆਂ ਦੇ ਮੱਥੇ ਦੇ ਲੇਖ ਲਿਖ ਰਹੀ ਹੈ।
ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ।
ਇਹ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਇਹ ਲੇਖਾ ਜਿਹੜਾ ਪਰਮਾਤਮਾ ਦਾ ਲਿਖਿਆ ਹੋਇਆ ਹੈਗਾ, ਕੌਣ ਜਾਣ ਸਕਦਾ? ਭਾਵ ਪਰਮਾਤਮਾ ਦਾ ਕੁਦਰਤ ਦਾ ਕੋਈ ਅੰਤ ਨਹੀਂ ਪਾ ਸਕਦਾ। ਇਹ ਲੇਖਾ ਲਿਖ ਜਾਣੈ ਕੋਈ, ਇਹ ਜਿਹੜਾ ਪਰਮਾਤਮਾ ਦਾ ਲੇਖਾ ਲਿਖ ਕੇ ਪੂਰੀ ਜੀ ਜੰਤ ਸਾਜ ਕੇ ਸਭ ਦੇ ਲੇਖ ਲਿਖਿਆ, ਜੇ ਕੋਈ ਲਿਖਣ ਦਾ ਯਤਨ ਕਰੇ, ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਉਹਦੇ ਪਰਮਾਤਮਾ ਦੇ ਕੀਤੇ ਹੋਏ ਲਿਖੇ ਨੂੰ ਕੋਈ ਲਿਖ ਨਹੀਂ ਸਕਦਾ।
ਬਾਬਾ ਕਬੀਰ ਜੀ ਤਾਂ ਆਪਾਂ ਸ਼ਲੋਕਾਂ 'ਚ ਵੀ ਨਾ, ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨ ਰਾਏ। ਸੱਤ ਸਮੁੰਦਰਾਂ ਦੀ ਸਾਈ ਬਣਾ ਲਈਏ ਤੇ ਜਿੰਨੀ ਬਨਸਪਤੀ ਹੈ ਉਹਦੀਆਂ ਕਲਮਾਂ ਬਣਾ ਲਈਏ। ਸਾਤ ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨ ਰਾਏ, ਬਸਦਾ ਕਾਗਦ ਜਾਉ ਕਰੋ, ਹਰ ਜਸ ਲਿਖਣ ਨਾ ਜਾਏ। ਬਸਦਾ ਕਹੀਏ ਧਰਤੀ, ਸਾਰੀ ਧਰਤੀ ਨੂੰ ਕਾਗਜ਼ ਬਣਾ ਲਈਏ ਤੇ ਸਾਰੇ ਸਮੁੰਦਰ ਦੀ ਸ਼ਾਹੀ ਬਣਾ ਲਈਏ, ਜਿੰਨੀ ਬਨਸਪਤ ਹੈ ਇਹਦੀਆਂ ਕਲਮਾਂ ਬਣਾ ਲਈਏ, ਪਰ ਪਰਮਾਤਮਾ ਦਾ ਹਿਸਾਬ ਕਿਤਾਬ ਨਹੀਂ ਲਿਖਿਆ ਜਾਂਦਾ। ਹਰ ਜਸ ਲਿਖਣ ਨਾ ਜਾਏ। ਮਹਾਰਾਜ ਕਹਿੰਦੇ ਇਹ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕਿੱਡਾ ਉਹਦਾ ਲੇਖਾ ਹੈ, ਇਹ ਕੋਈ ਲਿਖਣ ਦੇ ਵਿੱਚ ਨਹੀਂ ਆਉਂਦਾ।
ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ।
ਕੇਤਾ ਤਾਣ ਸੁਆਲਿਓ ਰੂਪ, ਤਾਣ ਕਹੀਏ ਬਲ, ਸੁਆਲਿਓ ਕਹੀਏ ਸੁੰਦਰਤਾ, ਸੋਹਣਾ, ਉਹਦਾ ਰੂਪ ਕਿੰਨਾ ਸੋਹਣਾ ਹੈ, ਉਹਦਾ ਬਲ ਕਿੰਨਾ ਹੈ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕਿੰਨਾ ਉਹਦਾ ਬਲ ਹੈ, ਕਿੰਨਾ ਉਹ ਸੋਹਣਾ ਹੈਗਾ ਤੇ ਕਿੱਡਾ ਵੱਡਾ ਦਾਤਾ ਹੈਗਾ, ਇਹ ਕੋਈ ਕਹਿ ਨਹੀਂ ਸਕਦਾ। ਉਹਦਾ ਬਲ, ਤਾਣ ਦਾ ਮਤਲਬ ਹੈ ਬਲ, ਸੁਆਲੇ ਦਾ ਮਤਲਬ ਸੁੰਦਰ, ਉਹਦਾ ਰੂਪ ਕਿੰਨਾ ਸੋਹਣਾ ਹੈ, ਉਹਦੀ ਤਾਕਤ ਕਿੰਨੀ ਹੈ। ਕੇਤੀ ਦਾਤ ਜਾਣੈ ਕੌਣ ਕੂਤ, ਕਿੰਨੀਆਂ ਉਹਦੀਆਂ ਦਾਤਾਂ ਨੇਗੀਆਂ। ਕੂਤ ਕਹੀਏ ਮਾਪਣਾ, ਉਹਦੀਆਂ ਦਾਤਾਂ ਨੂੰ, ਉਹਦੀ ਸੁੰਦਰਤਾ ਨੂੰ, ਉਹਦੇ ਬਲ ਨੂੰ ਕੋਈ ਨਾਪ ਨਹੀਂ ਸਕਦਾ। ਇਹ ਸਾਰਾ ਕੁਝ ਵਾਹਿਗੁਰੂ ਦਾ, ਕਿੱਡੀਆਂ ਉਹਦੀਆਂ ਦਾਤਾਂ ਨੇ। ਅੱਗੇ ਆਪਾਂ ਪੜਾਂਗੇ ਸਤ ਸੁਹਾਣ ਸਦਾ ਮਨ ਚਾਉ, ਸਤ ਚਿੱਤ ਆਨੰਦ। ਉਹ ਪਰਮਾਤਮਾ ਜਿਹੜਾ ਸਦਾ ਖਿੜਿਆ ਰਹਿੰਦਾ ਹੈਗਾ, ਉਹਦਾ ਰੂਪ, ਉਹਦੀ ਸੁੰਦਰਤਾ, ਉਹਦਾ ਬਲ ਮਾਪਣ 'ਚ ਨਹੀਂ ਆਉਂਦਾ। ਤੇ ਉਹਦੀਆਂ ਦਾਤਾਂ ਕਿੱਡੀਆਂ ਨੇ, ਇਹ ਵੀ ਨਹੀਂ ਮਾਪਣ 'ਚ ਆਉਂਦੀਆਂ। ਆਪਾਂ ਮੂਹਰੇ ਪੜ੍ਹਦੇ ਆਏ ਹਾਂ, ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਏ। ਉਹ ਕਿੱਡਾ ਤਾਕਤ ਦਾ ਮਾਲਕ ਹੈ, ਕਿੱਡਾ ਸੋਹਣਾ ਹੈਗਾ ਤੇ ਕਿੰਨਾ ਉਹਦੀਆਂ ਦਾਤਾਂ ਨੇਗੀਆਂ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਮਣ ਸਮਾਰ। ਉਹਦੀਆਂ ਦਾਤਾਂ ਦਾ ਕੋਈ ਕੀਮਤ ਵੀ ਨਹੀਂ ਪਾ ਸਕਦਾ, ਕੋਈ ਥਾਂ ਵੀ ਨਹੀਂ ਪਾ ਸਕਦਾ ਕਿ ਉਹਦੀਆਂ ਦਾਤਾਂ, ਉਹ ਕਿੰਨਾ ਸੁੰਦਰ ਹੈ, ਕਿੰਨੇ ਤਾਕਤ ਦਾ ਮਾਲਕ ਹੈ।
ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ।
ਕੀਤਾ ਪਸਾਓ ਏਕੋ ਕੁਆਓ, ਤਿਸ ਤੇ ਹੋਏ ਲੱਖ ਦਰਿਆਓ। ਇਹ ਸਾਰੀ ਸ੍ਰਿਸ਼ਟੀ ਕਿੰਨੇ ਚਿਰ ਸਾਜੀ?
ਕੀਤਾ ਪਸਾਓ ਏਕੋ ਕਵਾਓ। ਪਸਾਓ ਕਹੀਏ ਪਸਾਰਾ, ਕਵਾਓ ਦਾ ਮਤਲਬ ਬੋਲਣਾ। ਮਾਝੇ 'ਚ ਜਾਓਗੇ ਉਹ ਬੋਲਣਗੇ ਕੂੰਦਾ ਕਿਉਂ ਨਹੀਂ, ਕੂੰਦਾ ਬੋਲਣ ਨੂੰ ਕਹਿੰਦੇ, ਆਪਾਂ ਕਹਿੰਦੇ ਬੋਲਦਾ ਨਹੀਂ, ਉਹ ਕਹਿੰਦੇ ਕੂੰਦਾ ਕਿਉਂ ਨਹੀਂ, ਮਾਝੇ ਦੀ ਬੋਲੀ ਹੈ ਇਹ। ਪਰਮਾਤਮਾ ਦੇ ਇੱਕ ਬੋਲ ਨਾਲ ਇਹ ਸਾਰੇ ਬ੍ਰਹਿਮੰਡ ਦਾ ਪਸਾਰਾ ਹੋ ਗਿਆ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਹ ਪਰਮਾਤਮਾ ਦਾ ਇੱਕ ਬੋਲ ਜਿਹਨੂੰ ਇਸਲਾਮ ਮਤ ਕੁੰਨ ਕਹਿੰਦਾ ਹੈਗਾ, ਕੁੰਨ ਦਾ ਮਤਲਬ ਹੀ ਬੋਲਣਾ ਹੀ ਹੁੰਦਾ ਹੈਗਾ। ਤੇ ਜਿਹੜਾ ਈਸਾਈ ਹੈ ਉਹ ਲੋਗੋਜ ਕਹਿੰਦਾ ਹੈਗਾ ਵੀ ਪਰਮਾਤਮਾ ਨੇ ਕਿਹਾ ਲੋਗੋਸ ਤੇ ਸ੍ਰਿਸ਼ਟੀ ਬਣ ਗਈ। ਤੇ ਸਨਾਤਨ ਮਤ ਦੇ ਕੁਝ ਮਤ ਕਹਿੰਦੇ ਨੇ ਓਮ ਤੇ ਕੁਝ ਕਹਿੰਦੇ ਨੇ ਓੰਕਾਰ। ਮਹਾਰਾਜ ਨੇ ਕਿਹਾ ਉਹ ਸ਼ਬਦ ਜਿਹੜੀ ਧੁਨੀ ਸੀ ਪਹਿਲੀ ਓੰਕਾਰ ਦੀ ਧੁਨੀ ਸੀ, ਜਿਹਨੂੰ ਆਪਾਂ ਦੱਖਣੀ ਓੰਕਾਰ ਚ ਪੜ੍ਹਿਆ, ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀਆ ਜਿਨ ਚਿੱਤ। ਜਦੋਂ ਪ੍ਰਮਾਤਮਾ ਦੇ ਓੰਕਾਰ ਇੱਕ ਬੋਲ ਦੇ ਨਾਲ ਇਹ ਸਾਰੇ ਬ੍ਰਹਿਮੰਡ ਦੀ ਉਤਪਤੀ ਹੋ ਗਈ। ਓੰਕਾਰ ਬ੍ਰਹਮਾ ਉਤਪਤ ਓੰਕਾਰ ਕੀਆ ਜਿਨ ਚਿੱਤ, ਓੰਕਾਰ ਸੈਲ ਜੁਗ ਭਏ ਓੰਕਾਰ ਵੇਦ ਨਰਮਏ। ਉਹ ਇੱਕ ਪਰਮਾਤਮਾ ਦੇ ਬੋਲ ਨਾਲ ਕੀਤਾ ਪਸਾਓ, ਇੱਕੋ ਇੱਕ ਬੋਲ ਦੇ ਨਾਲ ਸਾਰਾ ਬ੍ਰਹਿਮੰਡ ਹੋਂਦ ਵਿੱਚ ਆ ਗਿਆ ਤੇ ਲੱਖਾਂ ਜ਼ਿੰਦਗੀਆਂ ਦੇ ਜਿਹੜੇ ਦਰਿਆ ਚੱਲ ਪਏ। ਆਪਾਂ ਸੁਖਮਨੀ ਸਾਹਿਬ ਚ ਪਿਆਰੇ ਨਾ, ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਉਹਦਾ ਇਹ ਸਾਰਾ ਕੁਛ ਹਰਨ ਕਹੀਏ ਮਿਟਾ ਦੇਣਾ, ਭਰਨ ਕਹੀਏ ਭਰ ਦੇਣਾ, ਇਹ ਬਣਾਉਣਾ ਮਿਟਾਉਣਾ ਉਹਦਾ ਇੱਕ ਫੋਰ ਦਾ ਕੰਮ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਅੱਖ ਝਮਕਣ ਜਿੰਨੇ ਸਮੇਂ 'ਚੋਂ ਮਿਟਾ ਸਕਦਾ ਹੈ, ਅੱਖ ਭਰਨ ਸਮੇਂ ਜਿੰਨੋਂ ਮਿਟਾ ਸਕਦਾ ਹੈ। ਤਿਸ ਕਾ ਮੰਤਰ ਨਾ ਜਾਣੈ ਹੋਰ, ਆਪਾਂ ਸੁਖਮਨੀ ਸਾਹਿਬ 'ਚ ਵਿਚਾਰਿਆ ਸੀ। ਪਰ ਉਹਦਾ ਇਹ ਮੰਤਰ, ਉਹ ਇਹ ਬੋਲ ਉਹ ਕੋਈ ਹੋਰ ਨਹੀਂ ਸਮਝ ਸਕਦਾ। ਉਹਦੇ ਇੱਕ ਬੋਲ ਦੇ ਨਾਲ ਫਿਰ ਜ਼ਿੰਦਗੀਆਂ ਦੇ ਲੱਖਾਂ ਦਰਿਆ ਚੱਲ ਪਏ। ਤਿਸ ਤੇ ਹੋਏ ਲੱਖ ਦਰਿਆਓ। ਉਹ ਵਾਹਿਗੁਰੂ ਨੇ ਕਿੰਨੀਆਂ ਜ਼ਿੰਦਗੀਆਂ ਦੇ ਹੱਥ ਲੱਖਾਂ ਜੂਨੀਆਂ ਹੋਂਦ ਵਿੱਚ ਆ ਗਈਆਂ। ਲੱਖ ਦਰਿਆਓ, ਕਿੰਨੀਆਂ ਜ਼ਿੰਦਗੀਆਂ, ਕਿੰਨੀਆਂ ਜੂਨੀਆਂ ਆਈਆਂ, ਕਿਤੇ ਮਨੁੱਖ ਹੈ, ਕਿਤੇ ਬਨਸਪਤ ਹੈ, ਕਿਤੇ ਪਸ਼ੂ ਹੈ, ਕਿਤੇ ਪੰਛੀ ਹੈ, ਇਹ ਸਾਰੇ ਉਹਦੇ ਇੱਕ ਕੁਆਓ ਦੇ ਨਾਲ ਹੋਂਦ ਵਿੱਚ ਆ ਗਏ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਉਹ ਇੱਕ ਬੋਲ ਦੇ ਨਾਲ ਤੇ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ।
ਕੁਦਰਤ ਕਵਣ ਕਹਾ ਵਿਚਾਰ, ਬਾਰਿਆ ਨ ਜਾਵਾ ਏਕ ਵਾਰ।
ਕੁਦਰਤ ਕਵਨ ਕਹਾ ਵਿਚਾਰ, ਬਾਰਿਆ ਨਾ ਜਾਵਾਂ ਏਕ ਵਾਰ। ਪਰ ਮੈਂ ਉਹਦੀ ਜਿਹੜੀ ਕੁਦਰਤ ਹੈ, ਉਹਦੀ ਇੱਥੇ ਕੁਦਰਤ ਦਾ ਮਤਲਬ ਤਾਕਤ, ਸਮਰੱਥਾ।
ਜਿਵੇਂ ਆਪਾਂ ਪੜ੍ਹਦੇ ਨਹੀਂ, ਜਿਉ ਬੁਲਾਵੈ ਤਿਉ ਬੋਲੇ ਸੁਆਮੀ ਕੁਦਰਤ ਕਵਣ ਹਮਾਰੀ। ਇਹ ਤਾਂ ਮਤਲਬ ਵੀ ਹੇ ਵਾਹਿਗੁਰੂ ਮੇਰੀ ਕੀ ਪਾਇਆ, ਕੁਦਰਤ ਹੁੰਦਾ ਮੇਰੀ ਸ਼ਕਤੀ, ਕੁਦਰਤ ਕਵਣ ਹਮਾਰੀ। ਜਿਉ ਬੁਲਾਵੈ ਤਿਉ ਬੋਲੇ ਸੁਆਮੀ ਕੁਦਰਤ ਕਵਣ ਹਮਾਰੀ, ਆਪਾਂ ਰੋਜ਼ ਪੜ੍ਹਦੇ ਨਾ, ਇਹਦਾ ਮਤਲਬ ਹੁੰਦਾ ਹੇ ਵਾਹਿਗੁਰੂ ਜਿਵੇਂ ਤੂੰ ਬੁਲਾਉਣਾ ਮੈਂ ਉਵੇਂ ਬੋਲਦਾ, ਕੁਦਰਤ ਇੱਥੇ ਮੇਰੀ ਕੀ ਪਾਇਆ ਮੈਂ ਬੋਲ ਸਕਾਂ। ਮਹਾਰਾਜ ਕਹਿੰਦੇ ਕੁਦਰਤ ਕਵਨ ਕਹਾ ਵਿਚਾਰ, ਤੇਰੀ ਜਿਹੜੀ ਕੁਦਰਤ ਹੈ, ਤੇਰਾ ਜਿਹੜਾ ਬਲ ਹੈ, ਤੇਰੀ ਜਿਹੜੀ ਤਾਕਤ ਹੈ, ਇਹਨੂੰ ਕੌਣ ਵਿਚਾਰ ਸਕਦਾ ਹੈਗਾ। ਕੁਦਰਤ ਕਵਣ ਕਹਾ ਵਿਚਾਰ, ਤੂੰ ਕਿੰਨੀ ਸਮਰੱਥਾ ਦਾ ਮਾਲਕ ਹੈ, ਤੇਰੀ ਕਿੰਨੀ ਤਾਕਤ ਹੈ, ਮੇਰੀ ਵਿਚਾਰ ਵਿੱਚ ਨਹੀਂ। ਕੁਦਰਤ ਕਵਣ ਕਹਾ ਵਿਚਾਰ, ਕੌਣ ਤੇਰੀ ਕੁਦਰਤ ਨੂੰ ਵਿਚਾਰ ਸਕਦਾ ਹੈਗਾ। ਵਾਰਿਆ ਨਾ ਜਾਵਾਂ ਏਕ ਵਾਰ, ਤੇਰੀ ਕੁਦਰਤ ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਹੇ ਵਾਹਿਗੁਰੂ ਤੁਸੀਂ ਐਡੇ ਵੱਡੇ ਹੋ ਤੇ ਤੇਰੀ ਕੁਦਰਤ ਨੂੰ ਅਸੀਂ ਕਿਵੇਂ ਵਿਚਾਰ ਸਕਦੇ ਹਾਂ। ਮਹਾਰਾਜ ਕਹਿੰਦੇ ਹੇ ਵਾਹਿਗੁਰੂ ਤੇਰੀ ਤਾਕਤ ਨੂੰ ਅਸੀਂ ਕੀ ਵਿਚਾਰ ਸਕਦੇ ਹਾਂ। ਵਾਰਿਆ ਨਾ ਜਾਵਾਂ ਏਕ ਵਾਰ, ਸਾਥੋਂ ਤਾਂ ਇੱਕ ਵਾਰ ਵੀ ਤੇਥੋਂ ਵਾਰਨੇ ਨਹੀਂ ਜਾਇਆ ਜਾ ਸਕਦਾ। ਸਾਡੀ ਤਾਂ ਤੁੱਛ ਬੁੱਧੀ ਹੈ, ਸਾਡੇ ਕੋਲ ਇੰਨਾ ਵੀ ਬਲ ਨਹੀਂ ਹੈ ਕਿ ਤੇਥੋਂ ਵਾਰਨੇ ਜਾਈਏ, ਸਾਡੀ ਕੀ ਪਾਇਆ ਹੈ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ, ਜਿਹੜਾ ਤੈਨੂੰ ਭਾਉਂਦਾ ਹੈਗਾ ਉਹੀ ਕੰਮ ਚੰਗਾ ਹੈਗਾ, ਉਹੀ ਕਾਰ ਭਲੀ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ। ਉਹਦੇ ਹੁਕਮ ਦੇ ਵਿੱਚ ਆਉਣਾ ਬਸ ਇੱਥੇ ਹੀ ਆਨੰਦ ਹੈ। ਜੋ ਤਿਸ ਭਾਵੈ, ਜਿਹੜਾ ਕੁਝ ਤੈਨੂੰ ਭਾਵੈ ਦਾ ਮਤਲਬ ਭਾਉਂਦਾ ਹੈ, ਚੰਗਾ ਲੱਗਦਾ ਹੈ। ਹੇ ਵਾਹਿਗੁਰੂ ਜਿਹੜਾ ਕੁਝ ਤੈਨੂੰ ਚੰਗਾ ਲੱਗਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਜਿਹੜਾ ਕੁਝ ਤੈਨੂੰ ਚੰਗਾ ਲੱਗਦਾ ਉਹੀ ਕੰਮ ਚੰਗਾ ਹੈਗਾ। ਮੈਂ ਵੀ ਉਸੇ ਰਜ਼ਾ 'ਚ ਹੀ ਆਉਣਾਗਾ, ਜਿਉਂ-ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰੱਖੇ ਆਪ ਤਹ ਜਾਏ ਖਲੋਵਣਾ। ਫਿਰ ਮਹਾਰਾਜ ਕਹਿੰਦੇ ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਹਿਕਮਤ ਹੁਕਮ ਵਿੱਚ ਕਹੇ ਵਾਹਿਗੁਰੂ ਜਿਹੜਾ ਕੁਛ ਤੈਨੂੰ ਭਾਉਂਦਾ ਉਹੀ ਭਲਾ ਹੈ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ ਤੂੰ ਹੈ ਤਾਂ ਕਾਰ ਤੋਂ ਰਹਿਤ ਤੇ ਪਰ ਸਦੀਵ ਰਹਿਣ ਵਾਲਾ, ਜਿਹਨੂੰ ਆਪਾਂ ਪੜ੍ਹਦੇ ਹਾਂ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਤੂੰ ਸਦਾ ਰਹਿਣ ਵਾਲਾ ਹੈ ਵਾਹਿਗੁਰੂ, ਤੇਰੀ ਕੁਦਰਤ ਕਿੱਡੀ ਵੱਡੀ ਹੈ, ਤੂੰ ਕਿੰਨੀ ਸਮਰੱਥਾ ਦਾ ਮਾਲਕ ਹੈ, ਸਾਡੀ ਕੀ ਪਾਇਆ ਇਹਨੂੰ ਕਹਿ ਸਕੀਏ। ਇਸ ਤਮਾਰੇ ਨੇ ਇਹ ਸੋਲ੍ਹਵੀਂ ਪੌੜੀ 'ਚ ਇਹ ਚਾਰ ਪੌੜੀਆਂ ਹੁਣ ਇਸ ਤੇ ਆਉਣਗੀਆਂ। ਚਾਰ ਪਹਿਲਾਂ ਆਪਾਂ ਸੁਣਿਆ ਦੀਆਂ ਪੜ੍ਹੀਆਂ, ਫਿਰ ਮੰਨਿਆ, ਤੇ ਹੁਣ ਉਹਦੀ ਕੁਦਰਤ ਤੋਂ ਬਲਿਹਾਰੇ ਜਾਂਦੇ। ਹੇ ਵਾਹਿਗੁਰੂ ਤੇਰੀ ਕੁਦਰਤ ਕਿੱਡੀ ਹੈ, ਤੂੰ ਕਿੱਡਾ ਵੱਡਾ ਹੈਗਾ, ਇਹ ਸਾਡੀ ਸਮਝ ਆਉਣ ਵਾਲੀ। ਇਹ ਚਾਰ ਪੌੜੀਆਂ ਉਹ ਬਲਿਹਾਰ ਜਾਣਗੇ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕ। ਦ੍ਰਿੜ ਕਰਾਉਣਗੇ ਮਹਾਰਾਜ ਚਾਰ ਵਾਰੀ ਬਾਰ-ਬਾਰ ਕਹਿ ਕੇ ਵੀ ਉਹ ਐਡਾ ਵੱਡਾ ਸਦਾ ਰਹਿਣ ਵਾਲਾ ਹੈਗਾ, ਉਹਦਾ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ। ਇਹ ਚਾਰ ਵਾਰ ਤਾਂ ਕਿ ਦ੍ਰਿੜ ਹੋ ਜੇ ਜਿਹੜਾ ਮਹਾਰਾਜ। ਇੱਦਾਂ ਚਾਰ ਪੌੜੀਆਂ ਫੇਰ ਆਉਣਗੀਆਂ।
ਆਦੇਸ ਤਿਸੈ ਆਦੇਸ, ਉਥੇ ਨਮਸਕਾਰ, ਹੇ ਵਾਹਿਗੁਰੂ ਨਮਸਕਾਰ, ਆਦੇਸ ਤਿਸੈ ਆਦੇਸ, ਆਦ ਅਨੀਲ ਅਨ। ਫਿਰ ਦਿਲ ਕਰਾਉਣਾ ਵੀ ਤੂੰ ਉਹਨੂੰ ਨਮਸਕਾਰ ਕਰਨੀ ਹੈ ਜਿਹੜਾ ਆਦ ਹੈ, ਅਨੀਲ ਹੈ, ਅਨਾਹਦ ਹੈ ਤੇ ਜੁਗ ਜੁਗ ਇੱਕ ਤੇ ਸਦਾ ਰਹਿਣ ਵਾਲਾ ਹੈ। ਇਹ ਹੁਣ ਜਿਹੜੇ ਚਾਰ ਪੌੜੀਆਂ ਨੇ, ਇੱਕ ਇਹਦੇ 'ਚ ਕੀ ਬਣਦਾ? ਇਹਦੇ 'ਚ ਪ੍ਰਮਾਤਮਾ ਦੀ ਹਸਤੀ ਤੇ ਉਹਦੀ ਕੁਦਰਤ ਸਾਜਣ ਦਾ ਵਰਣਨ ਕਰਤਾ। ਤੇ ਅੱਗੇ ਤਿੰਨ ਪੌੜੀਆਂ 'ਚ ਇੱਕ ਦੇ ਵਿੱਚ ਦੁੱਖ ਸੁਕ੍ਰਿਤ ਆਊਗਾ, ਇੱਕ ਦੁੱਕ੍ਰਿਤ ਆਊਗਾ, ਇੱਕ ਸ੍ਰਿਸ਼ਟੀ ਆਊਗੀ। ਪਹਿਲਾਂ ਆਉਣਗੇ ਅਸੰਖ ਜਪ ਅਸੰਖ ਭਾਉ, ਉਹ ਮਨੁੱਖ ਜਿਹੜੇ ਗੁਰਮੁਖ ਨੇ, ਸੁਕ੍ਰਿਤ, ਦੁਕ੍ਰਿਤ, ਸੁਕ੍ਰਿਤ ਮੰਦੇ ਹਨਾ ਸੰਸਾਰ। ਦੂਜੀ ਪੌੜੀ 'ਚ ਅਸੰਖ ਮੂਰਖ ਅੰਧ ਘੋਰ, ਉਹ ਮਨਮੁਖ ਹੋਣਗੇ। ਤੇ ਚੌਥੀ ਅਸੰਖ ਨਾਵ ਅਸੰਖ ਥਾਵ, ਉਹ ਕੁਦਰਤ। ਇੱਕ ਕੁਦਰਤ, ਇੱਕ ਕਾਦਰ, ਮਨਮੁਖ ਤੇ ਗੁਰਮੁਖ, ਚਾਰਾਂ ਦੀ ਗੱਲ ਸਿਰੇ ਤੱਕ ਚੱਲਣੀ ਹੈ। ਪਰਮਾਤਮਾ ਤੇ ਪਰਮਾਤਮਾ ਦੀ ਮਾਇਆ, ਮਨਮੁਖ ਤੇ ਗੁਰਮੁਖ, ਗੁਰਮੁਖ ਨਾਲ ਕੀ ਵਰਤਦਾ, ਮਨਮੁਖ ਨਾਲ। ਇਹ ਚਾਰੇ ਪੌੜੀਆਂ ਵਿੱਚ ਚਾਰ ਵਿਚਾਰ ਦਿੱਤੇ ਨੇਗੇ। ਜਿੰਨੇ ਕਿ ਆਪਾਂ ਨੂੰ ਮੱਤ ਬਖਸ਼ੀ ਹੈ ਮਹਾਰਾਜ ਨੇ, ਉਨੀ ਵਿਚਾਰੇ ਨੇ। ਤੇ ਇੱਕ ਵਾਰੀ ਆਪਾਂ ਇਹਦਾ ਪਾਠ ਕਰ ਲਈਏ ਤਾਂ ਕਿ ਆਪਣਾ ਉਚਾਰਨ ਵੀ ਸ਼ੁੱਧ ਹੋ ਜੇ। ਪੰਚ ਪਰਵਾਣ ਪੰਚ ਪ੍ਰਧਾਨ,
ਪੰਚ ਪਰਵਾਣ ਪੰਚ ਪ੍ਰਧਾਨ,
ਪੰਚੇ ਪਾਵਹਿ ਦਰਗਹਿ ਮਾਨ,
ਪੰਚੇ ਪਾਵਹਿ ਦਰਗਹਿ ਮਾਨ,
ਪੰਚੇ ਸੋਹੈ ਦਰ ਰਾਜਾਨ,
ਪੰਚੇ ਸੋਹੈ ਦਰ ਰਾਜਾਨ,
ਪੰਚਾਂ ਕਾ ਗੁਰ ਏਕ ਧਿਆਨ,
ਪੰਚਾਂ ਕਾ ਗੁਰ ਏਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ,
ਜੇ ਕੋ ਕਹੈ ਕਰੈ ਵਿਚਾਰ,
ਕਰਤੇ ਕੈ ਕਰਨੈ ਨਾਹੀ ਸ਼ੁਮਾਰ,
ਕਰਤੇ ਕੈ ਕਰਨੈ ਨਾਹੀ ਸ਼ੁਮਾਰ।
ਧੌਲ ਧਰਮ ਦਇਆ ਕਾ ਪੂਤ,
ਧੌਲ ਧਰਮ ਦਇਆ ਕਾ ਪੂਤ,
ਸੰਤੋਖ ਥਾਪ ਰਖਿਆ ਜਿਨ ਸੂਤ,
ਸੰਤੋਖ ਥਾਪ ਰਖਿਆ ਜਿਨ ਸੂਤ।
ਜੇ ਕੋ ਬੁਝੈ ਹੋਵੈ ਸਚਿਆਰ,
ਜੇ ਕੋ ਬੁਝੈ ਹੋਵੈ ਸਚਿਆਰ,
ਤਵਲੈ ਉੱਪਰ ਕੀਤਾ ਭਾਰ,
ਤਵਲੈ ਉੱਪਰ ਕੀਤਾ ਭਾਰ।
ਧਰਤੀ ਹੋਰ ਪਰੈ ਹੋਰ ਹੋਰ,
ਧਰਤੀ ਹੋਰ ਪਰੈ ਹੋਰ ਹੋਰ,
ਤਿਸ ਤੇ ਭਾਰ ਤਲੈ ਕਵਣ ਜੋਰ,
ਤਿਸ ਤੇ ਭਾਰ ਤਲੈ ਕਵਨ ਜੋਰ।
ਜੀ ਜਾਤ ਰੰਗਾ ਕੇ ਨਾਵ,
ਜੀ ਜਾਤ ਰੰਗਾ ਕੇ ਨਾਮ,
ਸਭਨਾ ਲਿਖਿਆ ਬੁੜੀ ਕਲਾਮ,
ਸਭਨਾ ਲਿਖਿਆ ਬੁੜੀ ਕਲਾਮ।
ਇਹੋ ਲੇਖਾ ਲਿਖ ਜਾਣੈ ਕੋਏ,
ਇਹੋ ਲੇਖਾ ਲਿਖ ਜਾਣੈ ਕੋਈ,
ਲੇਖਾ ਲਿਖਿਆ ਕੇਤਾ ਹੋਏ,
ਲੇਖਾ ਲਿਖਿਆ ਕੀਤਾ ਹੋਏ।
ਕੇਤਾ ਤਾਣ ਸੁਆਲਿਓ ਰੂਪ,
ਕੇਤਾ ਤਾਣ ਸੁਆਲਿਓ ਰੂਪ।
ਕੇਤੀ ਦਾਤ ਜਾਣੈ ਕੌਣ ਕੂਤ।
ਕੇਤੀ ਦਾਤ ਜਾਣੈ ਕੌਣ ਕੂਤ।
ਕੀਤਾ ਪਸਾਉ ਏਕੋ ਕਵਾਉ।
ਕੀਤਾ ਪਸਾਉ ਏਕੋ ਕਵਾਉ।
ਤਿਸ ਤੇ ਹੋਏ ਲੱਖ ਦਰਿਆਉ।
ਤਿਸ ਤੇ ਹੋਏ ਲੱਖ ਦਰਿਆਉ।
ਕੁਦਰਤ ਕਵਨ ਕਹਾ ਵਿਚਾਰ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨਾ ਜਾਵਾ ਏਕ ਵਾਰ।
ਵਾਰਿਆ ਨਾ ਜਾਵਾ ਏਕ ਵਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਹੈ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ, ਸਤਿਨਾਮ।